ਹੈਲੋ ਜੀ, sat sri akal ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Kaler Family Vlog ਦੇ ਵਿੱਚ। ਤੇ ਇੱਥੇ ਸਵੇਰ ਦਾ ਟਾਈਮ ਆ ਜੀ, 7 ਕੁ ਦਾ ਹੀ ਟਾਈਮ ਆ। ਸੋ ਜੀ 7 ਦਾ ਇਹ ਵੀ ਨਹੀਂ ਪਤਾ ਵੱਜੇ ਨੇ ਕਿ ਨਾ, ਟਾਈਮ ਮੈਂ ਇਸ ਟਾਈਮ ਦੇਖਿਆ ਨਹੀਂ ਸੀ, ਪਰ 7 ਤੋਂ ਉੱਪਰ ਦਾ ਟਾਈਮ ਨਹੀਂ ਹੈਗਾ। ਤੇ ਲਓ ਜੀ, ਸਭ ਤੋਂ ਪਹਿਲਾਂ ਮੇਰਾ ਜਿਹੜਾ ਸੀਗਾ ਇੱਥੇ ਮੈਂ ਕਾਫੀ ਕੰਮ ਕਰ ਲਏ ਸੀਗੇ, ਜਿਵੇਂ ਮਸ਼ੀਨ ਚਲਾਇਆ ਹੀ ਸੀ, ਕੱਪੜੇ ਸੀਗੇ ਜਿਹੜੇ ਮਸ਼ੀਨ ਦੇ ਵਿੱਚ ਪਾ ਦਿੱਤੇ ਨੇ। ਪਹਿਲਾਂ ਜਿਹੜੇ ਘੱਟ ਮੈਲ ਵਾਲੇ ਹੁੰਦੇ ਨੇ ਉਹ ਪਾ ਦਿੱਤੇ ਨੇ ਹੈ ਨਾ, ਜਾਂ ਵਾਈਟ ਹੁੰਦੇ ਨੇ ਜਿਹੜੇ ਉਹ ਵਾਲੇ ਪਾ ਦਿੰਦੀ ਹੁੰਦੀ ਹਾਂ, ਠੀਕ ਆ ਜੀ। ਅਤੇ ਉਸ ਤੋਂ ਬਾਅਦ ਫਿਰ ਕਿਚਨ ਦੇ ਵਿੱਚ ਮੈਂ ਰੱਖ ਕੇ ਆਈ ਹਾਂ ਪਾਣੀ ਗਰਮ ਹੋਣ ਲਈ, ਕਿਉਂਕਿ ਗੀਜ਼ਰ ਔਨ ਨਹੀਂ ਕੀਤਾ ਜੀ, ਥੋੜ੍ਹੇ ਪਾਣੀ ਦੀ ਜ਼ਰੂਰਤ ਸੀ ਮੈਨੂੰ। ਇੱਕ ਕਹਿ ਲਓ ਟੋਪ ਜਾਂ ਕੋਈ ਵੱਡਾ ਤੁਸਕ ਜਾਂ ਹੈ ਨਾ, ਉਹ ਵਾਲਾ ਮੈਂ ਰੱਖ ਕੇ ਆਈ ਹੈਗੀ। ਉਹਦੇ ਵਿੱਚ ਮੈਂ ਜਿਹੜੇ ਟਾਵਲ ਨੇਗੇ ਸਾਰੇ ਦੋ ਟਾਵਲ ਭਿਉਣੇ ਨੇ ਅੱਜ, ਜਾਂ ਇੱਕ ਤੋਂ ਪਹਿਲਾਂ ਧੋਤੇ ਸੀ, ਜਿਹੜੇ ਦੋ ਟਾਵਲ ਰਹਿ ਗਏ ਨੇ ਉਹ ਭਿਉਣੇ ਨੇਗੇ। ਅਤੇ ਬਾਕੀ ਜਿੰਨੇ ਟਾਈਮ ਦੇ ਵਿੱਚ ਪਾਣੀ ਗਰਮ ਹੋਊਗਾ ਉਨੇ ਟਾਈਮ ਦੇ ਵਿੱਚ ਸਾਰੇ ਜਣੇ ਨਹਾ ਲੈਣਗੇ। 6 ਵਜੇ ਦੇ ਤਕਰੀਬਨ ਅੱਜ ਮੈਂ ਸਾਰਿਆਂ ਨੂੰ ਉਠਾਤਾ ਸੀਗਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ ਕਲੇਰ ਸਾਹਿਬ ਆਪਣਾ ਸਕੂਲ ਦਾ ਜਿਹੜਾ ਆਪਣਾ ਬੱਸਾਂ ਚੱਲ ਰਹੀਆਂ ਨੇ ਸਕੂਲ ਦੇ ਵਿੱਚ ਚੱਲਦੀਆਂ ਨੇ, ਤਾਂ ਕਿ ਕਲੇਰ ਸਾਹਿਬ ਸਾਡੇ 7:15 ਚਲੇ ਜਾਂਦੇ ਨੇ। ਅੱਜ ਚਲੇ ਗਏ ਸੀ ਉਹ ਪਹਿਲਾਂ, ਕਿਉਂਕਿ ਉਹਨਾਂ ਨੇ ਜਾ ਕੇ ਥੋੜ੍ਹਾ ਤੇਲ ਪਾਣੀ ਵੀ ਚੈੱਕ ਕਰਨਾ ਹੁੰਦਾ। ਅਤੇ ਅੱਜ ਮੈਂ ਪਿੰਦਰ ਨੂੰ ਵੀ ਨਾਲ ਉਠਾਤਾ ਸੀ, ਉਹ ਵੀ ਗਿਆ, ਕਿਉਂਕਿ ਹੁਣ ਨਵਾਂ ਸੈਸ਼ਨ ਅਪ੍ਰੈਲ ਦੇ ਵਿੱਚ ਸ਼ੁਰੂ ਹੋ ਗਿਆ ਹੈ ਨਾ, ਨਵੀਆਂ ਕਲਾਸਾਂ ਜਿਹੜੀਆਂ ਸ਼ੁਰੂ ਹੋਈਆਂ ਨੇ, ਤਾਂ ਕਰਕੇ ਲਿਸਟ ਵਗੈਰਾ ਜਿਹੜੀ ਹੁੰਦੀ ਹੈ ਨਾ ਬੱਚਿਆਂ ਦੀ ਉਹ ਬਣਾਉਣੀ ਪੈਂਦੀ ਆ। ਤਾਂ ਕਰਕੇ ਅੱਜ ਪਿੰਦਰ ਨਾਲ ਚੱਲਿਆ ਗਿਆ, ਉਹ ਲਿਸਟਾਂ ਵਗੈਰਾ ਤਿਆਰ ਕਰ ਲੂ, ਤਾਂ ਕਿ ਆਪਾਂ ਜਿਹੜੀ ਹੁਣ ਆਪਣਾ ਫੀਸ ਵਗੈਰਾ ਲੈਣੀ ਆ ਹੈ ਨਾ, ਉਹ ਪੇਰੈਂਟਸ ਨੂੰ ਫੋਨ ਕਰ ਸਕਦੇ ਹਾਂ ਜਾਂ ਆਪਾਂ ਲਿਸਟ ਉਹਨਾਂ ਨੂੰ ਦੇ ਸਕਦੇ ਹਾਂ, ਸਲਿੱਪ ਵਗੈਰਾ ਹੈ ਨਾ। ਹੈਲੋ, sat sri akal ji, Kaler Family Vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤੀ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਦੁਪਹਿਰ ਦੇ 2 ਵੱਜ ਗਏ, 2 ਵੱਜ ਗਏ ਕਿ ਨਹੀਂ ਵੱਜੇ? ਹਾਂਜੀ, 4 ਕੁ ਮਿੰਟ ਬਾਕੀ ਨੇ 2 ਵੱਜਣ ਦੇ ਵਿੱਚ। ਤੇ ਬਲੌਗ ਸੁਬਾਹ ਹੀ ਸਟਾਰਟ ਕਰਤਾ ਸੀ, ਪਰ ਤੁਹਾਡੇ ਨਾਲ ਗੱਲਬਾਤ ਹੁਣ ਹੋਈ ਹੈਗੀ। ਇੱਕ ਮਿੰਟ, ਆਪਾਂ ਕੈਮਰਾ ਸੈੱਟ ਕਰ ਲਈਏ। ਤੁਹਾਡੇ ਨਾਲ ਗੱਲਬਾਤ ਹੁਣ ਹੋਈ ਹੈਗੀ ਤੇ ਕੁਛ ਕੰਮ ਸੀਗੇ ਉਹ ਕੀਤੇ ਨੇਗੇ। ਤੇ ਲਓ ਜੀ, ਖਾ ਲਓ ਮੈਂਗੋ। ਪਤਾ ਮੇਰੇ ਮੂੰਹ ਦਾ ਨਾ ਟੇਸਟ ਬਹੁਤ ਖਰਾਬ ਹੋਇਆ ਪਿਆ, ਤੁਸੀਂ ਦੱਸ ਸਕਦੇ ਤਾਂ ਦੱਸੋ ਜ਼ਰੂਰ ਮੈਨੂੰ। ਇੱਕ ਸਮੈਲ, ਜਿਵੇਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਸੀ, ਇਹ ਬਹੁਤ ਅਜੀਬ ਜਿਹੀ ਸਮੈਲ ਆ ਰਹੀ ਹੈ ਮੈਨੂੰ। ਮਤਲਬ ਜੋ ਵੀ ਖਾਂਦੀ ਪੀਂਦੀ ਹਾਂ ਮੈਂ ਹਨਾ, ਰੋਟੀ ਪਾਣੀ, ਉਹੀ ਇੱਕ ਚੀਜ਼ ਹੀ, ਮਤਲਬ ਉਹੀ ਸਮੈਲ ਆਈ ਜਾਂਦੀ ਹੈ ਮੈਨੂੰ। ਟਾਈਫਾਇਡ ਵਗੈਰਾ ਮੈਂ ਸਾਰੀ ਰਿਪੋਰਟ ਮੇਰੀ ਕਿੱਥੇ ਆ ਪਤਾ ਨਹੀਂ, ਰਿਪੋਰਟ ਵੀ ਕਰਵਾ ਲਈ ਟੀ ਸੀ ਕਿ ਮਤਲਬ ਟਾਈਫਾਇਡ ਵਗੈਰਾ ਹਨਾ ਸਾਰਾ ਚੈੱਕ ਕਰਵਾ ਲਿਆ। TLC ਸ਼ਾਇਦ 500 ਵਧੇ ਹੋਏ ਨੇਗੇ, ਮੈਂ ਰਿਪੋਰਟ ਲੈ ਕੇ ਆਉਂਦੀ।
ਆ ਦੇਖੋ, ਸਾਰੀ ਰਿਪੋਰਟ ਮੇਰੀ ਨਾਰਮਲ ਆਈ ਹੈਗੀ। TLC ਥੋੜੇ ਜਿਹੇ 500 ਵਧੇ ਹੋਏ ਨੇਗੇ, ਪਤਾ ਨਹੀਂ ਵਧਣੇ ਸ਼ੁਰੂ, ਮਤਲਬ ਹਜੇ TLC ਜਿਹੜੇ ਵਧਣੇ ਸ਼ੁਰੂ ਹੀ ਹੋਏ ਨੇ, ਤਾਂ ਕਰਕੇ ਥਕਾਵਟ ਜਿਹੀ ਰਹਿੰਦੀ ਆ, ਪਤਾ ਨਹੀਂ ਕੀ ਚੀਜ਼ ਆ। ਤੇ ਖੂਨ ਵੀ ਠੀਕ ਆ, 9 ਗ੍ਰਾਮ ਆ, ਹਨਾ। ਪਹਿਲਾਂ ਤਾਂ ਘੱਟ ਹੀ ਹੁੰਦਾ ਸੀਗਾ, 8 ਹੁੰਦਾ ਸੀ ਜਾਂ 7.5 ਹੁੰਦਾ ਸੀ, ਇਸ ਵਾਰ ਚਲੋ 9 ਗ੍ਰਾਮ ਆਇਆ, ਠੀਕ ਆਇਆ ਖੂਨ ਵੀ, ਹਨਾ। ਬਾਕੀ ਸਾਰੇ ਠੀਕ ਆ, ਨਾਰਮਲ ਆ ਰਿਪੋਰਟ, ਮਾੜਾ ਮੋਟਾ ਜਿਹਾ ਹੈਗਾ ਗਾ, ਪਰ ਵੈਸੇ ਠੀਕ ਆ। ਪਰ ਪਤਾ ਨਹੀਂ ਕਿਉਂ ਮੈਨੂੰ ਸਮੈਲ ਜਿਹੀ ਆਈ ਜਾਂਦੀ ਆ। ਟਾਈਫਾਇਡ ਵਗੈਰਾ ਸਾਰਾ ਜੀ ਚੈੱਕ ਕਰਾ ਲਿਆ। ਦੱਸਿਓ ਤੁਸੀਂ, ਹਨਾ, ਵੀ ਕੀ ਕਾਰਨ ਹੋ ਸਕਦਾ। ਜੇ ਤੁਹਾਨੂੰ ਕਿਸੇ ਨੂੰ ਵੀ ਇਸ ਬਾਰੇ ਪਤਾ ਤਾਂ ਜ਼ਰੂਰ ਦੱਸਿਓ, ਠੀਕ ਹੈ ਭੈਣੇ। ਪਤਾ ਨਹੀਂ ਕਿਉਂ, ਮੈਂ ਤਾਂ ਨਾ ਉਹ ਦੂਸਰੀ ਇੱਕ ਹੁੰਦੀ ਹੈ ਕਿ ਦਵਾ ਗੋਲੀਆਂ ਦਿੰਦੇ ਹੁੰਦੇ ਨੇ, ਮਿੱਠਾ ਖਾ ਕੇ ਲੈਣੀ ਹੁੰਦੀ ਆ, ਕਈ ਵਾਰ ਉਹ ਵੀ ਮਿੱਠੇ ਮੁੱਠੇ ਨਾਲ ਹੋ ਜਾਂਦਾ ਗਾ, ਪਰ ਉਹਦੇ ਨਾਲ ਵੀ ਮੈਨੂੰ ਕੋਈ ਫਰਕ ਨਹੀਂ ਪਿਆ ਹੈਗਾ। ਪਤਾ ਨਹੀਂ ਕੀ ਚੀਜ਼ ਹੈ। ਜੇ ਤੁਹਾਨੂੰ ਇਸ ਬਾਰੇ ਪਤਾ ਨਾ ਤਾਂ ਜ਼ਰੂਰ ਦੱਸਿਓ ਵੀ ਕਿਸ ਚੀਜ਼ ਨਾਲ ਇਹ ਜਿਹੜੀ ਮੈਨੂੰ ਸਮੈਲ ਆਉਂਦੀ ਹੈਗੀ, ਹੈ ਨਾ, ਇਹ ਟਾਈਫਾਇਡ ਦੇ ਵਿੱਚੋਂ ਹੀ ਆਉਂਦੀ ਹੁੰਦੀ ਹੈ ਜ਼ਿਆਦਾਤਰ, ਪਰ ਟਾਈਫਾਇਡ ਹੈ ਨਹੀਂਗਾ। ਤੁਸੀਂ ਦੱਸਿਓ ਹੁਣ ਇਹ ਕਿਵੇਂ ਠੀਕ ਹੋ ਸਕਦੀ ਆ, ਠੀਕ ਹੈ ਜੀ। ਜੇ ਤੁਹਾਨੂੰ ਇਸ ਬਾਰੇ ਪਤਾ ਜ਼ਰੂਰ ਜ਼ਰੂਰ ਮੈਨੂੰ ਦੱਸਿਓ। ਤੇ ਲਓ ਜੀ, ਹਜੇ ਬਸ ਹੁਣ ਮੈਂ ਥੋੜ੍ਹੀ ਜਿਹੀ ਦੇਰ ਰੈਸਟ ਕਰੂੰਗੀ। ਇੱਕ ਬੈੱਡ ਸ਼ੀਟ ਚੇਂਜ ਕਰਨੀ ਆ, ਬਾਕੀ ਚੇਂਜ ਕਰਤੀ। ਇਹ ਵਾਲੀ ਵੀ ਧੋਤੀ, ਸਿੰਗਲ ਸੀ ਜਿਹੜੀ। ਮੈਸੇਜ ਆਈ ਜਾਂਦੇ ਨੇ ਆ ਫੇਸਬੁੱਕ ਤੇ, ਇੰਨੇ ਮੈਸੇਜ ਆਉਂਦੇ ਨੇ, ਇੰਨੇ ਮੈਸੇਜ ਆਉਂਦੇ ਨੇ, ਇਹ ਬਹੁਤ ਜ਼ਿਆਦਾ ਆਉਂਦੇ ਨੇ। ਤੇ ਕੀ ਗੱਲ ਕਰ ਰਹੀ ਸੀ ਮੈਂ, ਉਹ ਤੋਂ ਉੱਪਰ ਸ਼ੋਅ ਹੋ ਗਿਆ, ਤਾਂ ਕਰਕੇ ਗੱਲ ਕਰਦੀ ਤੁਹਾਡੇ ਨਾਲ ਮੈਂ। ਕੀ ਗੱਲ ਕਰਦੀ ਸੀ? ਬੈੱਡ ਸ਼ੀਟ ਇਹ ਸਿੰਗਲ ਵਾਲੀ ਵੀ ਧੋਤੀ ਤੇ ਇਹ ਵਾਲੀ ਵੀ। ਉਧਰਲੇ ਬੈੱਡਾਂ ਦੀ ਜਿਹੜੀ ਉਹ ਆਪਾਂ ਚੇਂਜ ਕਰਾਂਗੇ। ਉਹ ਮੈਂ ਤਾਂ ਕਰਕੇ ਨਹੀਂ ਹਜੇ ਚੇਂਜ ਕੀਤੀ ਕਿਉਂਕਿ ਹੁਣ ਅਸੀਂ ਅੱਜ ਏਸੀ ਖੋਲ ਕੇ ਲੈ ਕੇ ਜਾਣਾ ਸੀ, ਜਿਹੜਾ ਆਪਣਾ ਸਪਲਿਟ ਵਾਲਾ ਏਸੀ ਪਹਿਲਾਂ ਉੱਪਰ ਲੱਗਿਆ ਹੋਇਆ ਸੀ ਉਧਰ ਛੋਟੇ ਰੂਮ ਦੇ ਵਿੱਚ, ਉਹ ਹੁਣ ਹਟਵਾਉਣਾਗਾ, ਲਹਾਉਣਾਗਾ ਤੇ ਉੱਥੇ ਆਪਾਂ ਨਵਾਂ ਜਿਹੜਾ ਏਸੀ ਵਿੰਡੋ ਲਵਾਤਾ, ਹਨਾ। ਕਾਫੀ ਦਿਨ ਹੋ ਗਏ, 3-4 ਚਾਰ, ਸ਼ਾਇਦ ਅੱਜ ਚੌਥਾ ਦਿਨ ਹੈਗਾ ਏਸੀ ਲੱਗੇ ਨੂੰ, ਪਰ ਮੇਰੇ ਤੋਂ ਵੀਡੀਓ ਮੈਂ ਤੁਹਾਨੂੰ ਮਤਲਬ ਸ਼ੇਅਰ ਨਹੀਂ ਹੋਈ ਗੱਲ, ਹੈ ਨਾ ਇਹ, ਤੇ ਉਹ ਅੱਜ ਖੋਲ੍ਹਣ ਵਾਲੇ ਆਉਣਗੇ, ਤਾਂ ਕਰਕੇ ਫਿਰ ਮੈਨੂੰ ਇਹ ਤੇ ਵੀ ਥੋੜ੍ਹੀ ਜਿਹੀ ਰੂਮ ਦੀ ਸਫਾਈ ਵੀ ਕਰ ਦੂੰਗੀ, ਬੈੱਡ ਸ਼ੀਟ ਵਗੈਰਾ ਜਿਹੜੀ ਉਹ ਵੀ ਚੱਕ ਕੇ ਵਿਛਾ ਦੂੰਗੀ ਹੋਰ, ਹੈ ਨਾ। ਤੇ ਚਲੋ ਜੀ, ਹੁਣ ਥੋੜ੍ਹੀ ਦੇਰ ਬਾਅਦ ਮਿਲਦੇ ਹਾਂ। ਤੇ ਆਹ ਜ਼ਰੂਰ ਮੈਨੂੰ ਦੱਸਿਓ ਤੁਸੀਂ ਵੀ ਜੇ ਤੁਹਾਨੂੰ ਕਿਸੇ ਨੂੰ ਪਤਾ ਹੈਗਾ ਆਹ ਸਮੈਲ ਬਾਰੇ ਜ਼ਰੂਰ ਦੱਸਿਓ, ਠੀਕ ਆ ਜੀ। ਮੈਨੂੰ ਮਿਲਦੇ ਹਾਂ ਥੋੜ੍ਹੀ ਜਿਹੀ ਦੇਰ ਬਾਅਦ, ਕਲੇਰ ਸਾਹਿਬ ਆ ਜਾਣ, ਫਿਰ ਮੈਂ ਚਾਹ ਰੋਟੀ ਬਣਾਉਂਗੀ। ਲਓ ਜੀ, ਬਾਹਰ ਆ ਗਈ ਬਾਰਿਸ਼ ਬਹੁਤ ਤੇਜ਼, ਤੁਹਾਨੂੰ ਦਿਖਾਉਣੇ ਆ।
It's okay.
Back ਕੈਮਰੇ ਨਾਲ ਦਿਖਾਉਣਾ। ਤੇਜ਼ ਆ ਪੂਰਾ ਮੀਂਹ, ਦੇਖ ਸਕਦੇ ਹੋ ਤੁਸੀਂ। ਹੁਣ ਦਿਖਦਾ ਨਾ ਤੁਹਾਨੂੰ, ਉਹ ਪੋਚਾ ਉੱਡ ਕੇ ਆ ਗਿਆ ਉੱਥੋਂ, ਪਤਾ ਨਹੀਂ ਕਿੱਥੇ ਬੇਰੀ ਤੇ ਟੰਗਿਆ ਗਿਆ। ਹਵਾ ਤੇਜ਼ ਸੀ ਨਾ। ਹਾਏ, ਮੇਰਾ ਉਹ ਪੌਟ ਡਿੱਗ ਗਿਆ ਇੱਕ।
ਕੀ ਕਰਾਂ ਹੁਣ? ਆ ਦੇਖੋ, ਉਹ ਡਿੱਗ ਗਿਆ ਉਹਦੇ ਉੱਤੇ। ਇੱਥੇ ਆ ਦੇਖੋ, ਇੱਕ ਪੌਟ ਦੇ ਉੱਪਰ ਨਾ ਦੂਸਰਾ ਪੌਟ ਡਿੱਗ ਗਿਆ ਦੇਖੋ। ਪਰ ਪੌਦੇ ਸੋਹਣੇ ਹੋ ਜਾਣਗੇ ਹੁਣ, ਝੂਮ ਉੱਠਣਗੇ। ਵਿਚਾਰਾ ਗੱਡੀ ਧੋ ਕੇ ਗਿਆ ਸੀ ਪਿੰਦਰ। ਚਲੋ ਕੋਈ ਨੀ। ਤੇਜ਼ ਮੀਂਹ। ਕਲੇਰ ਸਾਹਿਬ ਬਾਹਰ ਹੀ ਨੇ।
ਲਓ ਜੀ, ਸ਼ਾਮ ਦੇ 6 ਵਜੇ ਦਾ ਜਿਹੜਾ ਟਾਈਮ ਆ ਤੇ ਮੀਂਹ ਜਿਹੜਾ ਅੱਧਾ ਘੰਟਾ ਪੂਰਾ ਤੇਜ਼ ਮੀਂਹ ਪਿਆ। ਤੇਜ਼ ਮੀਂਹ ਪੈਣ ਤੋਂ ਬਾਅਦ ਬਹੁਤ ਜ਼ਿਆਦਾ ਗਰਮੈਸ਼ ਹੋ ਗਈ ਸੀਗੀ। ਤੇ ਦਿਨ ਅੱਜ ਹੈਗਾ ਜੀ ਵੀਰਵਾਰ ਤੇ ਤਰੀਕ ਅੱਜ 8 ਮਈ ਹੈ ਜੀ। ਤੇ ਮੈਂ ਨਾ ਦੱਸਣਾ ਭੁੱਲ ਜਾਂਦੀ ਹਾਂ, ਵੈਸੇ ਮੇਰਾ ਡੇਲੀ ਵਲੋਗ ਜਿਹੜਾ ਆਉਂਦਾ ਗਾ, ਇੱਕ ਦਿਨ ਵਲੋਗ ਬਣਦਾ, ਦੂਸਰੇ ਦਿਨ ਜਿਹੜਾ ਐਡਿਟ ਹੋ ਕੇ ਤੁਹਾਡੇ ਤੱਕ ਪਹੁੰਚਦਾ। ਤੇ ਬਾਰਿਸ਼ ਹੋਣ ਤੋਂ ਬਾਅਦ ਬਹੁਤ ਜ਼ਿਆਦਾ ਗਰਮੈਸ਼ ਹੋ ਗਈ ਤੇ ਕੁਛ ਪਿੰਡਾਂ ਵਿੱਚ ਇਹ ਮੀਂਹ ਪਿਆ ਤੇ ਕੁਛ ਵਿੱਚ ਨਹੀਂ ਪਿਆ, ਹੈ ਨਾ, ਕੁਝ ਕੁ ਪਿੰਡਾਂ ਵਿੱਚ। ਜਿਵੇਂ ਕਿ ਮੇਰਾ ਬੇਟਾ ਬੈਂਕ ਤੋਂ ਆ ਰਿਹਾ ਸੀ ਵੱਡਾ, ਤੇ ਉਹਨੇ ਦੱਸਿਆ ਵੀ ਰਸਤੇ 'ਚ ਮੈਨੂੰ ਮੀਂਹ ਨਹੀਂ ਮਿਲਿਆ, ਵੀ ਇੱਥੇ ਆਪਣੇ ਪਤਾ ਨਹੀਂ ਨੇੜੇ ਤੇੜੇ ਆ ਕੇ ਮੀਂਹ ਮਿਲਿਆ, ਤਾਂ ਕਰਕੇ ਵੀ ਹੋ ਸਕਦਾ ਗਰਮੈਸ਼ ਜਿਹੜੀ ਹੋ ਗਈ, ਹੈ ਨਾ। ਤੇ ਲਓ ਜੀ, ਸ਼ਾਮ ਦੇ 6 ਵਜੇ ਦਾ ਜਿਵੇਂ ਤੁਹਾਨੂੰ ਦੱਸਿਆ ਟਾਈਮ ਆ, ਮੈਂ ਇੱਥੇ ਲੱਗੀ ਹਾਂ ਸਬਜ਼ੀ ਬਣਾਉਣ। ਸਾਰੀ ਤਿਆਰੀ ਮੈਂ ਕਰ ਲਈ ਸੀਗੀ। ਮੈਂ ਬਣਾ ਰਹੀ ਸੀ ਆਲੂ ਮਟਰ। ਆਲੂ ਵੀ ਕੱਟ ਲਏ ਸੀਗੇ, ਮਟਰ ਵਗੈਰਾ ਛਿੱਲ ਕੇ ਸਾਰੀ ਤਿਆਰੀ ਕਰ ਲਈ ਸੀ। ਤੇ ਬੇਟਾ ਲੈ ਕੇ ਆਇਆ ਸੀ ਪਨੀਰ, ਕਿਉਂਕਿ ਡੇਲੀ ਸੁਬਾਹ ਰਾਈਸ ਬਣਦੇ ਨੇ ਉਹਦੇ ਲਈ। ਤੇ ਰਾਈਸ ਲਈ ਲੈ ਕੇ ਆਇਆ ਸੀ ਪਨੀਰ ਵਗੈਰਾ। ਮਟਰ ਮੈਂ ਇੱਥੋਂ ਹੀ ਲੈ ਕੇ, ਮਤਲਬ ਕਿ ਕੱਢ ਕੇ ਸਾਰਾ ਕੰਮ ਕਰਕੇ ਰੱਖ ਲਿਆ ਸੀ। ਜਿਵੇਂ ਕਿ ਤੁਸੀਂ ਇਹ ਵਾਈਟ ਵਾਲੇ ਦੇਖ ਰਹੇ ਹੋ ਨਾ ਕੰਟੇਨਰ ਛੋਟੇ ਛੋਟੇ, ਇਹ ਇੱਕ ਟਿੱਕੀ ਮਿਲਦੀ ਹੈ ਸੁਨਾਮ ਤੋਂ, ਬੱਚਿਆਂ ਨੂੰ ਬਹੁਤ ਪਸੰਦ ਆ, ਲੈ ਕੇ ਆਉਂਦੇ ਨੇ। ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖ ਲੈਂਦੀ ਹੁੰਦੀ ਹਾਂ, ਕਿਉਂਕਿ ਕਿਸੇ ਨੂੰ ਕੁਛ ਦੇਣਾ, ਇਹਦੇ ਵਿੱਚ ਸਬਜ਼ੀ ਵਗੈਰਾ ਪਾ ਕੇ ਦੇਣੀ ਹੈ ਜਾਂ ਆਪਾਂ ਉੱਦਾਂ ਕੋਈ ਚੀਜ਼ ਸਟੋਰ ਕਰਕੇ ਰੱਖਣੀ ਹੈ। ਮੇਰੇ ਕੋਲ ਕਾਫੀ ਸਾਰੇ ਰੱਖੇ ਹੋਏ ਨੇ, ਮੈਂ ਤੁਹਾਨੂੰ ਦਿਖਾਉਂਗੀ ਵੀ। ਤੇ ਇਹ ਚੀਜ਼ ਵਧੀਆ ਹੈ ਨਾ, ਇਹਦੇ ਵਿੱਚ ਕੋਈ ਵੀ ਚੀਜ਼ ਆਪਾਂ ਸਟੋਰ ਕਰਕੇ ਜਾਂ ਛੋਟੇ ਮੋਟੇ ਛੋਟੇ ਮਤਲਬ ਥੋੜ੍ਹੇ ਜਿਹਾ ਜਾਂ ਰੱਖਣੇ ਕੋਈ ਵੀ ਆਪਾਂ ਵੈਜੀਟੇਬਲ ਹੈ ਨਾ, ਕਟਿੰਗ ਕਰਕੇ ਉਹ ਆਪਾਂ ਸਟੋਰ ਕਰਕੇ ਰੱਖ ਸਕਦੇ। ਜਿਵੇਂ ਕਿ ਮੈਂ ਦੇਖੋ ਪਨੀਰ ਆ ਜਿਹੜਾ, ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਸਟੋਰ ਕਰਕੇ ਰੱਖ ਰਹੀ ਹਾਂ। ਪਨੀਰ ਦੇ ਵਿੱਚ ਜਦੋਂ ਵੀ ਤੁਸੀਂ ਇਹਨੂੰ ਸਟੋਰ ਕਰਕੇ ਰੱਖਣਾ ਤਾਂ ਪਾਣੀ ਜ਼ਰੂਰ ਐਡ ਕਰੋ ਇਹਦੇ ਵਿੱਚ, ਹੈ ਨਾ, ਫਿਰ ਇਹ ਖਰਾਬ ਨਹੀਂ ਹੁੰਦਾ ਹੈਗਾ। ਉਸੇ ਤਰ੍ਹਾਂ ਹੀ ਮੈਂ ਮਟਰ ਨੇ ਜਿਹੜੇ, ਮਟਰ ਵੀ ਇੱਦਾਂ ਕੱਢ ਕੇ ਰੱਖ ਲਏ ਨੇ ਕਿ ਜਦੋਂ ਵੀ ਕੋਈ ਵੀ ਚੀਜ਼ ਬਣਾਉਣੀ ਹੈ, ਚਾਹੇ ਆਪਾਂ ਮਟਰ ਪੁਲਾਓ ਬਣਾਉਣੇ ਆ, ਕੁਛ ਵੀ ਬਣਾਉਣਾ ਹੈ ਨਾ, ਤਾਂ ਆਸਾਨੀ ਦੇ ਨਾਲ ਸਬਜ਼ੀ ਬਣਾਉਣੀ ਹੈ ਚਾਹੇ ਆਪਾਂ, ਫਿਰ ਉਹ ਆਪਾਂ ਚੀਜ਼ ਥੋੜ੍ਹਾ ਸੌਖਾ ਕੰਮ ਹੋ ਜਾਂਦਾ ਹੈ ਨਾ। ਤੇ ਦੇਖੋ ਇੱਧਰ ਮੈਂ ਮਟਰ ਵੀ ਕੱਟ ਲਏ ਸੀਗੇ ਤੇ ਸੌਰੀ, ਮਟਰ ਕੱਢ ਲਏ ਸੀ, ਆਲੂ ਵੀ ਕੱਟ ਲਏ ਸੀਗੇ। ਚਲੋ ਬੇਟਾ ਕਹਿੰਦਾ ਵੀ ਪਨੀਰ ਵੀ ਪਾ ਲਿਓ ਥੋੜ੍ਹਾ ਜਿਹਾ, ਮੈਂ ਕਿਹਾ ਚਲੋ ਫਿਰ ਮੈਂ ਪਨੀਰ ਵੀ ਪਾ ਲਿਆ। ਤਿੰਨ ਤਰ੍ਹਾਂ ਦੀ ਮਤਲਬ ਮਿਕਸ ਸਬਜ਼ੀ ਹੋ ਗਈ, ਆਲੂ, ਮਟਰ, ਪਨੀਰ।
ਆਲੂ ਪਨੀਰ ਮਟਰ। ਕੌਣ ਬਣਾਉਂਦਾ ਇਸ ਤਰ੍ਹਾਂ ਸਬਜ਼ੀ ਦੱਸਿਓ। ਤੇ ਆਹ ਵਾਲੇ ਕੰਟੇਨਰ ਨੇ ਦੇਖੋ, ਇਸ ਤਰ੍ਹਾਂ ਮੈਂ ਰੱਖ ਲੈਂਦੀ ਹੁੰਦੀ ਹਾਂ, ਇਹ ਕੰਮ ਆ ਜਾਂਦੇ ਨੇ ਬਹੁਤ, ਹੈ ਨਾ। ਵੈਸੇ ਤਾਂ ਦੇਖਣ ਨੂੰ ਹਲਕੇ ਜਿਹੇ ਹੁੰਦੇ ਨੇ, ਪਰ ਕੰਮ ਇਹ ਬਹੁਤ ਜ਼ਿਆਦਾ ਆਉਂਦੇ ਨੇ। ਕੋਈ ਵੀ ਚੀਜ਼ ਆਪਾਂ ਫਰਿੱਜ ਦੇ ਵਿੱਚ ਜਾਂ ਉੱਦਾਂ ਹੋਰ ਕੋਈ ਵੀ ਆਪਾਂ ਚੀਜ਼ ਇਹਦੇ ਵਿੱਚ ਜਿਵੇਂ ਕੋਈ ਸੁੱਕਾ ਰਾਸ਼ਨ ਸਟੋਰ ਕਰਨਾ ਹੈ ਨਾ, ਉਹਦੇ ਲਈ ਵੀ ਵਧੀਆ ਚੀਜ਼ ਹੈ ਇਹ, ਹੈ ਨਾ। ਜ਼ਰੂਰ ਰੱਖਿਆ ਕਰੋ ਇਸ ਤਰ੍ਹਾਂ ਦੀ ਕੋਈ ਵੀ ਚੀਜ਼। ਦੇਖੋ ਘਰ ਦੇ ਵਿੱਚੋਂ ਵੀ ਸਾਫ਼ ਸੁਥਰੀ ਕਰਕੇ ਰੱਖ ਲਓ, ਕੰਮ ਤਾਂ ਉਹਨੇ ਆ ਹੀ ਜਾਣੀ ਆ, ਹੈ ਨਾ। ਤੇ ਲਓ ਜੀ, ਇੱਧਰ ਆਪਾਂ ਸਬਜ਼ੀ ਜਿਹੜਾ ਮਸਾਲਾ ਬਣ ਕੇ ਤਿਆਰ ਆ। ਤੇ ਤੁਸੀਂ ਮਸਾਲਾ ਨਾ ਜਿਹੜਾ ਮੈਂ ਮਤਲਬ ਕਿ ਤੁਹਾਨੂੰ ਇਹ ਦੱਸਣਾ ਚਾਹੁੰਦੀ ਇੱਕ ਚੀਜ਼ ਵੀ ਤੁਸੀਂ ਦੱਸਿਓ ਮੈਨੂੰ ਵੀ ਤੁਸੀਂ ਕਿਹੜਾ ਮਸਾਲਾ ਮਤਲਬ ਕੁੰਡੇ ਸੋਟੇ ਦੇ ਵਿੱਚ ਕੁੱਟਦੇ ਹੋ ਜਾਂ ਮਿਕਸੀ ਵਗੈਰਾ ਦੇ ਵਿੱਚ, ਹੈ ਨਾ। ਅਤੇ ਕਈ ਮੈਨੂੰ ਪਤਾ ਵੀ ਹੈ ਨਾ, ਜਿਵੇਂ ਸਾਡੇ ਇੱਧਰ ਨੇੜੇ ਤੇੜੇ, ਜਿਵੇਂ ਸਾਡੇ ਪਿੰਡ ਦੇ ਵਿੱਚ ਕਾਫੀ ਘਰ ਜਿਵੇਂ ਹੈ ਨਾ, ਜਿਵੇਂ ਕਹਿ ਸਕਦੇ ਹਾਂ ਮੈਂ ਕਾਫੀ ਅੱਧ ਤੋਂ ਮਤਲਬ ਕਿ ਜੇ ਆਪਾਂ 50% ਕਹਿ ਲਈਏ ਹੈ ਨਾ, ਤਾਂ ਲੋਕ ਜਿਹੜੇ ਮੇਰੇ ਹਿਸਾਬ ਦੇ ਨਾਲ ਮਸਾਲਾ ਕੁੰਡੇ ਸੋਟੇ ਵਿੱਚ ਹੀ ਕੁੱਟਦੇ ਨੇਗੇ। ਮੈਂ ਵੀ ਕੁੱਟਦੀ ਹਾਂ, ਪਰ ਹੁਣ ਮੇਰੇ ਕੋਲ ਚੋਪਰ ਆ, ਜਿਸ ਦਾ ਕਿ ਟੇਸਟ ਜਿਹੜਾ ਬਿਲਕੁਲ ਮਤਲਬ ਕੁੰਡੇ ਸੋਟੇ ਵਰਗਾ ਹੀ ਹੈ। ਮੈਂ ਉਹਦੇ ਵਿੱਚ ਹੀ ਮਸਾਲਾ ਕੁੱਟਦੀ ਹਾਂ। ਹੈ ਮੇਰੇ ਕੋਲ ਮਿਕਸੀਆਂ ਮਤਲਬ ਕਾਫੀ ਤਰ੍ਹਾਂ ਦੀਆਂ ਨੇ, ਮੈਂ ਤੁਹਾਨੂੰ ਦਿਖਾਊਂਗੀ। ਮਿਕਸੀਆਂ ਨਹੀਂ, ਮਿਕਸੀ ਵੀ ਕਹਿ ਸਕਦੇ ਉਹਨੂੰ ਆਪਾਂ, ਦੋ ਤਰ੍ਹਾਂ ਦੀਆਂ ਮਿਕਸੀਆਂ ਵਗੈਰਾ ਨੇ ਮੇਰੇ ਕੋਲ ਜਿਹੜੀਆਂ, ਹੋਰ ਵੀ ਹੈਗੇ ਆ ਚੋਪਰ ਵਗੈਰਾ, ਪਰ ਮੈਨੂੰ ਟੇਸਟ ਇਸੇ ਦਾ ਹੀ ਵਧੀਆ ਲੱਗਦਾ। ਤੁਸੀਂ ਇਹਦੇ ਮਸਾਲੇ ਦਾ ਟੈਕਸਚਰ ਦੇਖੋ ਕਿੰਨਾ ਵਧੀਆ ਹੈਗਾ, ਕਲਰ ਦੇਖੋ ਕਿੰਨਾ ਵਧੀਆ ਆਇਆ ਹੈ ਨਾ। ਮਤਲਬ ਇੰਨੀ ਵਧੀਆ ਲੱਗ ਰਹੀ ਹੈ ਇਹ ਸਬਜ਼ੀ ਦੇਖਣ ਨੂੰ ਅੱਖਾਂ ਨੂੰ, ਇਹਦਾ ਕਲਰ ਇੰਨਾ ਵਧੀਆ ਹੈਗਾ। ਅਤੇ ਜਿਹੜੀ ਕੋਈ ਵੀ ਮੈਂ ਸਬਜ਼ੀ ਬਣਾਉਣੀ ਆ, ਤੁਸੀਂ ਵੀ ਕੋਈ ਵੀ ਬਣਾਓ ਤਾਂ ਉਹਦੇ ਵਿੱਚ ਨਾ 5 ਮਿੰਟ ਪਾਣੀ ਨਾ ਪਾਓ, ਉਹਨੂੰ ਇੱਦਾਂ ਹੀ ਮਸਾਲਿਆਂ ਵਿੱਚ ਮਿਕਸ ਹੋਣ ਦਿਓ ਸਬਜ਼ੀਆਂ ਨੂੰ, ਹੈ ਨਾ। ਅਤੇ ਲਓ ਜੀ, ਇੱਥੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਇਹ ਵਾਲਾ ਚੋਪਰ ਆ, ਇਹਦਾ ਹੀ ਮਸਾਲਾ ਮੈਨੂੰ ਪਸੰਦ ਆ, ਇਹਦਾ ਟੇਸਟ ਬਿਲਕੁਲ ਕੁੰਡੇ ਸੋਟੇ ਵਰਗਾ ਹੀ ਆਉਂਦਾ ਗਾ, ਠੀਕ ਆ ਜੀ, ਇਹ ਵਾਲੇ ਦਾ। ਅਤੇ ਨਾਲ ਮੇਰੇ ਕੋਲ ਦੇਖੋ ਹੈਂਡ ਜਿਹੜਾ ਚੋਪਰ ਆ ਹੈਂਡਮੇਡ, ਉਹ ਵੀ ਹੈਗਾ ਗਾ, ਇਹ ਵਾਲਾ ਨਾਲ ਹੀ ਪਿਆ, ਤੁਸੀਂ ਦੇਖ ਸਕਦੇ ਹੋ। ਅਤੇ ਇੱਕ ਮੇਰੇ ਕੋਲ ਜਿਵੇਂ ਕਿ ਕਈ ਭੈਣਾਂ ਬਲੈਂਡਰ ਨਾਲ ਕਰ ਲੈਂਦੀਆਂ ਨੇ, ਮੈਂ ਕਦੇ ਬਲੈਂਡਰ ਨਾਲ ਮਸਾਲਾ ਨਹੀਂ ਬਣਾਇਆ ਹੈਗਾ। ਅਤੇ ਇਹ ਵਾਲੀ ਮਿਕਸੀ ਵੀ ਛੋਟੀ, ਇਹਦੇ ਵਿੱਚ ਆਪਾਂ ਕੋਈ ਵੀ ਖੜ੍ਹੇ ਮਸਾਲੇ ਪੀਸ ਸਕਦੇ ਹਾਂ, ਹੈ ਨਾ। ਪਰ ਮੈਨੂੰ ਮਸਾਲਾ ਜਿਹੜਾ ਚੋਪਰ ਦਾ ਬਹੁਤ ਵਧੀਆ ਲੱਗਦਾ। ਜਿਵੇਂ 10 ਮਿੰਟ ਹੋ ਗਏ ਨੇ ਇੱਥੇ ਹੁਣ, 10 ਮਿੰਟ ਬਾਅਦ ਮੈਂ ਜਾਂ 5 ਮਿੰਟ ਤਾਂ ਮੇਰੇ ਮਤਲਬ ਹੁੰਦੇ ਹੀ ਹੁੰਦੇ ਨੇ ਵੀ 5 ਮਿੰਟਾਂ ਤੋਂ ਪਹਿਲਾਂ ਮੈਂ ਪਾਣੀ ਕਿਸੇ ਵੀ ਸਬਜ਼ੀ ਦੇ ਵਿੱਚ ਨਹੀਂ ਪਾਉਂਦੀ ਹੈਗੀ। ਮਸਾਲਿਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋਣ ਦਿੰਦੀ ਹਾਂ ਜਿਹੜੀਆਂ ਸਬਜ਼ੀਆਂ ਨੇ, ਉਸ ਤੋਂ ਬਾਅਦ ਪਾਣੀ ਐਡ ਕਰਦੀ ਹੁੰਦੀ ਹਾਂ। ਤਾਂ ਸਬਜ਼ੀ ਬਹੁਤ ਟੇਸਟੀ ਬਣਦੀ ਹੈ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਅਤੇ ਸ਼ੁਰੂ ਸ਼ੁਰੂ ਦੇ ਵਿੱਚ ਭੈਣਾਂ ਦੇ ਕਮੈਂਟ ਆਏ ਵੀ ਸੀਗੇ ਕਿ ਇਸ ਤਰ੍ਹਾਂ ਜਿਵੇਂ ਤੁਸੀਂ ਮਸਾਲਾ ਬਣਾਉਂਦੇ, ਅਸੀਂ ਬਣਾਉਂਦੇ, ਬਹੁਤ ਟੇਸਟੀ ਸਬਜ਼ੀ ਬਣਦੀ ਹੈ, ਹੈ ਨਾ। ਅਤੇ ਮੈਂ ਸਾਰਾ ਕੁਛ ਵਿੱਚ ਹੀ ਜਿਵੇਂ ਆਪਾਂ ਕੁੰਡੇ ਸੋਟੇ ਦੇ ਵਿੱਚ ਕੁੱਟ ਦਿੰਦੇ ਹਾਂ, ਲਸਣ, ਪਿਆਜ਼, ਹੈ ਨਾ, ਹਰੀ ਮਿਰਚ, ਟਮਾਟਰ ਹੋ ਗਏ, ਹੈ ਨਾ। ਅਤੇ ਉਹਦੇ ਵਿੱਚ ਜਿਵੇਂ ਨਮਕ, ਹਲਦੀ, ਮਿਰਚ, ਇਹੀ ਮੇਰੇ ਤਿੰਨ ਮਸਾਲੇ ਹੁੰਦੇ ਨੇ। ਸਾਰਾ ਕੁਛ ਮਿਕਸ ਕਰਕੇ ਹੀ ਉਹਨੂੰ ਮੈਂ ਮਤਲਬ ਚਲਾ ਦਿੰਦੀ ਹੁੰਦੀ ਹਾਂ ਅਤੇ ਬਿਲਕੁਲ ਕੁੰਡੇ ਸੋਟੇ ਵਰਗਾ ਹੀ ਟੇਸਟ ਆਊਗਾ ਤੁਹਾਨੂੰ। ਤੁਸੀਂ ਟਰਾਈ ਕਰੋ ਜੇਕਰ ਤੁਹਾਡੇ ਕੋਲ ਇਸ ਤਰ੍ਹਾਂ ਦਾ ਚੋਪਰ ਹੈਗਾ।
ਬਿਲਕੁਲ ਕੁੰਡੇ ਸੋਟੇ ਵਰਗਾ ਮਸਾਲੇ ਦਾ ਟੇਸਟ ਹੋ, ਤੁਸੀਂ ਮਤਲਬ ਭੁੱਲ ਜਾਓਗੇ ਹੈ ਨਾ ਕੁੰਡਾ ਸੋਟਾ ਚੱਕਣਾ। ਵੈਸੇ ਕੁੰਡਾ ਸੋਟਾ ਹੀ ਵਧੀਆ ਹੁੰਦਾ ਸਭ ਨਾਲੋਂ, ਪਰ ਜਿਹੜੇ ਵਰਤਦੇ ਹੋ ਕੁੰਡੇ ਸੋਟੇ ਨਾਲ ਸਬਜ਼ੀ ਬਣਾਉਣਾ ਆ, ਮਸਾਲਾ ਕੁੱਟਦੇ ਹੋ, ਤਾਂ ਉਹ ਉੱਦਾਂ ਹੀ ਕੁੱਟੋ ਹੈ ਨਾ। ਲਓ ਜੀ, ਸਬਜ਼ੀ ਰੱਖਤੀ ਸੀ। ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਆਟਾ ਗੁੰਨਣ। ਆਟਾ ਗੁੰਨ ਕੇ ਰੱਖ ਦਿੰਦੇ ਆਪਾਂ ਰੈਸਟ ਲਈ ਅਤੇ ਉਸ ਤੋਂ ਬਾਅਦ ਬਰਤਨ ਵਗੈਰਾ ਨੇ, ਜੋਤ ਬੱਤੀ ਹੋ ਗਈ, ਸਾਰੇ ਕੰਮ ਇਹ ਹੋ ਜਾਂਦੇ ਨੇ, ਇਹ ਕਰੂੰਗੀ। ਅਤੇ ਲਓ ਜੀ, ਇੱਧਰ ਸਬਜ਼ੀ ਆਪਾਂ ਕਹਿ ਦਈਏ ਵੀ 90% ਜਿਹੜੀ ਕੁੱਕ ਹੋ ਗਈ ਹੈਗੀ ਅਤੇ ਇਹਦੇ ਵਿੱਚ ਹੁਣ ਮੈਂ ਜਿਹੜਾ ਪਨੀਰ ਸੀ ਬਿਲਕੁਲ ਘੱਟ ਪਾਇਆ, ਤਾਂ ਕਿ ਬਸ ਇੱਕ ਬਸ ਮੈਨੂੰ ਇਹ ਸੀ ਵੀ ਮੇਰੇ ਬੇਟੇ ਨੇ ਕਿਹਾ ਮੈਂ ਐਡ ਕਰਾਂ ਜ਼ਰੂਰ। ਅਤੇ ਚਲੋ ਆਪਾਂ ਜਿਹੜੇ ਇਹਦੇ ਵਿੱਚ ਹੁਣ ਧਨੀਆ ਐਡ ਕਰ ਦਿੰਦੇ ਹਾਂ। ਸਬਜ਼ੀ ਆਪਣੀ ਬਣ ਕੇ ਤਿਆਰ ਆ ਗਈ, ਠੀਕ ਹੈ ਜੀ। ਆਪਾਂ ਇਹਨੂੰ 1-2 ਮਿੰਟ ਸੇਕ ਲਵਾਵਾਂਗੇ ਅਤੇ ਨਹੀਂ ਨਾ ਫਿਰ ਪਨੀਰ ਜਿਹੜਾ ਥੋੜ੍ਹਾ ਜਿਹਾ ਹਾਰਡ ਜਿਹਾ ਹੋ ਜਾਂਦਾ ਗਾ, ਤਾਂ ਕਰਕੇ ਮੈਂ ਪਨੀਰ ਬਿਲਕੁਲ ਐਂਡ 'ਤੇ ਹੀ ਪਾਇਆ ਗਾ। ਜਦੋਂ ਸਬਜ਼ੀ ਮਤਲਬ ਬਣ ਗਈ ਤਾਂ ਫਿਰ ਥੋੜ੍ਹਾ ਜਿਹਾ ਇਹਨੂੰ ਆਪਾਂ ਹੁਣ ਸੇਕ ਲਵਾ ਕੇ ਗੈਸ ਬੰਦ ਕਰ ਦੇਵਾਂਗੇ। ਸਬਜ਼ੀ ਆਪਣੀ ਦੇਖੋ ਬਣ ਕੇ ਤਿਆਰ। ਅਤੇ ਉਸ ਤੋਂ ਬਾਅਦ ਇੱਥੇ ਨੈਕਸਟ ਡੇ ਹੋ ਗਿਆ ਅਤੇ ਮੈਂ ਬਣਾ ਰਹੀ ਹੈਗੀ ਮਟਰ ਵਾਲੇ ਜਿਹੜੇ ਰਾਈਸ ਹੁੰਦੇ ਨੇ। ਇਹਦੇ ਲਈ ਮੈਂ ਮਟਰ ਲੈ ਲਏ ਸੀਗੇ, ਪਨੀਰ ਲੈ ਲਿਆ ਸੀ ਥੋੜ੍ਹਾ ਜਿਹਾ ਅਤੇ ਇੱਕ ਆਲੂ ਵੀ ਕੱਟ ਲਿਆ ਸੀ ਛੋਟਾ ਜਿਹਾ ਮੀਡੀਅਮ ਸਾਈਜ਼ ਦਾ। ਅਤੇ ਇਹ ਮੈਂ ਬੈਂਕ ਦੇ ਲਈ ਜਾਣੀ ਕਿ ਲੰਚ ਤਿਆਰ ਕਰ ਰਹੀ ਹਾਂ ਵੱਡੇ ਬੇਟੇ ਦਾ। ਲੰਚ ਦੇ ਵਿੱਚ ਉਹ ਹੁਣ ਡੇਲੀ ਸੁਬਾਹ ਉਹ ਲੈ ਕੇ ਜਾਂਦਾ ਹੁੰਦਾ ਗਾ ਚੌਲ, ਹੈ ਨਾ। ਅਤੇ ਚਲੋ ਜੀ ਬਣਾ ਦਿੰਦੇ ਹਾਂ। ਅਤੇ ਤੇਲ ਪਾ ਸਕਦੇ ਇਹਦੇ ਵਿੱਚ ਤੁਸੀਂ, ਘੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਆ, ਹੈ ਨਾ। ਅਤੇ ਮੈਂ ਤੇਲ ਪਾਇਆ ਸੀ, ਭੁੱਲ ਕੇ ਤੇਲ ਪੈ ਗਿਆ। ਕੱਲ੍ਹ ਮੈਂ ਘੀ ਦੇ ਵਿੱਚ ਬਣਾ ਲਈ ਸੀ, ਅੱਜ ਮੈਂ ਤੇਲ ਦੇ ਵਿੱਚ ਬਣਾ ਰਹੀ ਹਾਂ। ਕੋਈ ਚੱਕਰ ਨਹੀਂ ਜੀ, ਤੇਲ 'ਚ ਬਣਾਓ, ਘੀ 'ਚ ਬਣਾਓ, ਰਿਫਾਇੰਡ 'ਚ ਬਣਾਓ, ਹੈ ਨਾ। ਪਰ ਮੈਂ ਜ਼ਿਆਦਾਤਰ ਜਿਹੜਾ ਸਰ੍ਹੋਂ ਦਾ ਤੇਲ ਹੀ ਵਰਤਦੀ ਹਾਂ ਅਤੇ ਜਾਂ ਘੀ ਦੇਸੀ। ਚਲੋ ਜੀ, ਪਿਆਜ਼ ਭੁੰਨ ਲਾਂਗੇ ਸਭ ਤੋਂ ਪਹਿਲਾਂ ਜੀਰਾ ਪਾ ਕੇ। ਉਸ ਤੋਂ ਬਾਅਦ ਫਿਰ ਜੋ ਵੀ ਵੈਜੀਟੇਬਲ ਆਪਾਂ ਪਾਉਣਾ ਚਾਹੁੰਦੇ ਹੋ ਉਹ ਪਾ ਸਕਦੇ ਹਾਂ, ਸਬਜ਼ੀਆਂ ਪਾ ਸਕਦੇ ਹੋ, ਕੋਈ ਵੀ ਸਬਜ਼ੀ ਐਡ ਕਰ ਸਕਦੇ ਹਾਂ, ਹੈ ਨਾ। ਅਤੇ ਮੈਂ ਇਹਦੇ ਵਿੱਚ ਮਟਰ, ਆਲੂ ਉਹ ਐਡ ਕਰਨੇ ਆ, ਪਨੀਰ ਮੈਂ ਐਂਡ ਦੇ ਵਿੱਚ ਐਡ ਕਰੂੰਗੀ, ਠੀਕ ਆ ਜੀ। ਉਸ ਤੋਂ ਬਾਅਦ ਜਿਹੜੇ ਚੌਲ ਸੀਗੇ ਉਹਨਾਂ ਨੂੰ ਮੈਂ ਮਤਲਬ ਘੰਟਾ ਡੇਢ ਘੰਟਾ ਪਹਿਲਾਂ ਭਿਉਂ ਕੇ ਰੱਖਤੇ ਸੀਗੇ। ਜ਼ਰੂਰੀ ਨੇ ਭਿਉਣੇ, ਤਾਂ ਕਰਕੇ ਜਿਹੜੇ ਚੌਲ ਨੇ ਆਪਣੇ ਖਿਲੇ ਖਿਲੇ ਬਣਦੇ ਨੇ, ਇਹਨੂੰ ਭਿਉਂ ਦਿਓ ਪਹਿਲਾਂ। ਜੇ ਤੁਸੀਂ ਜ਼ਿਆਦਾ ਟਾਈਮ ਨਹੀਂ ਭਿਉਂ ਸਕਦੇ ਤਾਂ ਅੱਧਾ ਘੰਟਾ ਜ਼ਰੂਰ ਪਹਿਲਾਂ ਭਿਉਂ ਕੇ ਰੱਖ ਦਿਓ ਉਹਨਾਂ ਨੂੰ। ਲਓ ਜੀ, ਪਿਆਜ਼ ਹੋ ਗਏ ਸੀ, ਇਹਦੇ ਵਿੱਚ ਹਰੀ ਮਿਰਚ ਕੱਟਤੀ ਅਤੇ ਉਸ ਤੋਂ ਬਾਅਦ ਨਮਕ ਅਤੇ ਥੋੜ੍ਹੀ ਜਿਹੀ ਰੈੱਡ ਮਿਰਚ ਮਿਕਸ ਕਰਤੀ, ਬਸ ਹੋਰ ਕੁਛ ਨਹੀਂ। ਹਲਦੀ ਨਹੀਂ ਮਿਕਸ ਕੀਤੀ ਮੈਂ, ਤੁਸੀਂ ਹਲਦੀ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਅਤੇ ਲਓ ਜੀ, ਉਸ ਤੋਂ ਬਾਅਦ ਇਹਦੇ ਵਿੱਚ ਜਿਹੜੇ ਆਲੂ ਸੀਗੇ, ਇੱਕ ਮੀਡੀਅਮ ਸਾਈਜ਼ ਦਾ ਆਲੂ ਕੱਟ ਕੇ ਰੱਖਿਆ ਸੀ ਅਤੇ ਮਟਰ ਮਿਕਸ ਕਰਤੇ ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਇਹਨੂੰ ਸੇਕ ਲਵਾਇਆ ਅਤੇ ਫਿਰ ਇਹਦੇ ਵਿੱਚ ਜਿਹੜੇ ਚੌਲ ਸੀਗੇ ਉਹ ਮਿਕਸ ਕਰਤੇ। ਜਿਵੇਂ ਚੌਲ ਇਹ ਇੱਕ ਜਿਹੜੇ ਤੁਸੀਂ ਦੇਖ ਰਹੇ ਹੋ ਥੋੜ੍ਹੇ ਜਿਹੇ ਘੱਟ ਸੀ ਕੌਲੀ ਤੋਂ, ਪਰ ਮੈਂ ਪੂਰਾ ਇੱਕ ਕੌਲੀ ਜਿਹੜੀ ਭਰ ਕੇ ਪਾਣੀ ਪਾ ਦਿੱਤਾ। ਦੇਖੋ ਇਸ ਤਰ੍ਹਾਂ ਇਹ ਥੋੜ੍ਹੇ ਜਿਹੇ ਘੱਟ ਸੀਗੇ, ਇੱਕ ਕੌਲੀ ਸੀ, ਪਰ ਮੈਂ ਇਹ ਜਿਹੜਾ ਸੀਗਾ ਡੋਂਗਾ ਜਿਹਾ ਛੋਟਾ ਹੀ ਹੈ ਵੈਸੇ, ਜ਼ਿਆਦਾ ਵੱਡਾ ਨਹੀਂ ਹੈਗਾ, ਇੱਕ ਭਰ ਕੇ ਪਾਤਾ ਮੈਂ ਇਹ ਪਾਣੀ ਦਾ। ਅਤੇ ਆਪਾਂ ਹੁਣ ਇਹਨੂੰ ਬਣਨ ਦੇਵਾਂਗੇ। ਅਤੇ ਲਓ ਜੀ, ਇਹ ਫਿਰ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਵੀ 95% ਜਿਹੜੇ ਕੁੱਕ ਹੋ ਗਏ ਨੇਗੇ। ਤੇ ਇਹਦੇ ਵਿੱਚ ਮੈਂ ਹੁਣ ਕਰ ਰਹੀ ਹਾਂ ਐਡ ਪਨੀਰ ਕਾਫੀ ਸਾਰਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਜਿਹੜੇ ਪਨੀਰ ਵਾਲੇ ਚੌਲ ਹਨ ਹੁੰਦੇ ਨੇ ਤਾਂ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ, ਤੇ ਜ਼ਰੂਰ ਬਣਾ ਕੇ ਦਿਆ ਕਰੋ। ਵੈਸੇ ਵੀ ਪਨੀਰ ਸਾਡੀ ਹੈਲਥ ਦੇ ਲਈ ਵਧੀਆ। ਪਹਿਲਾਂ ਮੈਂ ਤਾਂ ਨਹੀਂ ਐਡ ਕੀਤਾ, ਫਿਰ ਜਿਹੜਾ ਪਨੀਰ ਆ ਥੋੜ੍ਹਾ ਉਹਨੂੰ ਸੇਕ ਵੀ ਲੱਗ ਜਾਂਦਾ ਤੇ ਨਾਲੇ ਆਪਾਂ ਨੂੰ ਥੋੜ੍ਹਾ ਜਿਹਾ ਜਿਹੜਾ ਕੱਚਾ ਪਨੀਰ ਹੁੰਦਾ ਜੀ ਉਹ ਖਾਈਏ, ਉਹ ਜ਼ਿਆਦਾ ਆਪਣੀ ਹੈਲਥ ਦੇ ਲਈ ਵਧੀਆ ਹੁੰਦਾ, ਠੀਕ ਆ ਜੀ। ਤੇ ਉਹੀ ਸੀਗਾ ਅੱਜ ਦਾ ਬਲੌਗ ਇੰਨਾ ਕੀ। ਤੇ ਲਓ ਜੀ, ਇੱਥੇ ਜਿਹੜੇ ਆਪਣੇ ਚੌਲ ਨੇ ਬਣ ਕੇ ਤਿਆਰ ਨੇ, ਠੀਕ ਆ ਜੀ। ਬਹੁਤ ਖਿਲੇ ਖਿਲੇ ਬਣੇ ਨੇ। ਅੱਗੇ ਮੈਂ ਤੁਹਾਨੂੰ ਪਲੇਟਿੰਗ ਕਰਕੇ ਵੀ ਦਿਖਾਉਂਗੀ ਇਹਦੀ, ਹੈ ਨਾ। ਬਹੁਤ ਖਿਲੇ ਖਿਲੇ ਬਣੇ ਆ, ਤੁਸੀਂ ਬਣਾ ਸਕਦੇ ਹੋ, ਬੱਚਿਆਂ ਨੂੰ ਬਹੁਤ ਪਸੰਦ ਨੇ ਤੇ ਹੈਲਦੀ ਵੀ ਨੇ ਇਹ ਵਾਲੇ, ਹੈ ਨਾ। ਇਹਦੇ ਵਿੱਚ ਆਪਾਂ ਕੋਈ ਵੀ ਵੈਜੀਟੇਬਲ ਪਾ ਸਕਦੇ ਹਾਂ। ਤੇ ਲਓ ਜੀ, ਮੈਂ ਖਾਣਾ ਖਾਣ ਲੱਗੀ ਸੀ, ਇੱਥੇ ਲੱਸੀ ਲੈ ਲਈ, ਰੋਟੀ ਲੈ ਲਈ, ਸਬਜ਼ੀ ਤੇ ਥੋੜ੍ਹੇ ਜਿਹੇ ਨਾਲ ਆਪਾਂ ਚੌਲ ਲੈ ਲਏ, ਠੀਕ ਹੈ ਜੀ। ਤੇ ਇਸ ਵੀਡੀਓ ਦਾ ਇੱਥੇ ਕਰਾਂਗੇ ਐਂਡ। ਜੇਕਰ ਤੁਹਾਨੂੰ ਮੇਰੇ ਵੀਡੀਓ ਵਧੀਆ ਲੱਗਦੇ ਨੇ ਤਾਂ ਲਾਈਕ ਜ਼ਰੂਰ ਜ਼ਰੂਰ ਕਰਕੇ ਜਾਇਆ ਕਰੋ, ਹੋ ਸਕੇ ਤਾਂ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।